ਨਜਾਇਜ਼ ਉਸਾਰੀਆਂ ਉੱਤੇ ਲਗਾਤਾਰ MLA ਅਨਮੋਲ ਗਗਨ ਮਾਨ ਵੱਲੋਂ ਵੱਡੀ ਵੱਡੀ ਕਾਰਵਾਈਆਂ ਕਰਵਾਈਆਂ ਜਾ ਰਹੀਆਂ ਨੇ। ਇਸੇ ਨੂੰ ਲੈ ਕੇ ਅੱਜ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਵੀ ਕਈ ਬਣ ਰਹੇ ਨਜਾਇਜ਼ ਉਸਾਰੀਆਂ ਦੇ ਉੱਤੇ ਨਗਰ ਕੌਂਸਲ ਨੇ ਪੀਲਾ ਪੰਜਾ ਚਲਾਇਆ। ਇਸ ਮੌਕੇ MLA ਅਨਮੋਲ ਗਗਨ ਮਾਨ ਖੁਦ ਮੌਕੇ ਤੇ ਮੌਜੂਦ ਸੀ। ਉਹਨਾਂ ਵੱਲੋਂ ਕਿਹਾ ਗਿਆ ਕਿ ਕੁਝ ਬਿਲਡਰਾਂ ਨੂੰ ਜਾਂ ਫਿਰ ਧਨਾਢ ਬੰਦਿਆਂ ਨੂੰ ਇਹ ਹੈ ਕਿ ਸਰਕਾਰ ਉਹਨਾਂ ਦੀ ਜੇਬ ਦੇ ਵਿੱਚ ਹੈ ਕਿ ਅਸੀਂ ਨਜਾਇਜ਼ ਕਬਜ਼ੇ ਕਰਕੇ ਅੱਗੇ ਵੇਚ ਦਾਂਗੇ, ਪਰ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਬਿਲਕੁਲ ਵੀ ਅਸੀਂ ਚੱਲਣ ਨਹੀਂ ਦੇਵਾਂਗੇ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਇੱਕ ਬਣ ਰਹੇ ਨਵੇਂ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ, ਬਿਲਕੁਲ ਢਾਹ ਢੇਰੀ ਕਰ ਦਿੱਤਾ। ਕਈ ਨਵੇਂ ਜਿਹੜੇ ਪਲਾਟਾਂ ਦੀਆਂ ਨੀਵਾਂ ਭਰੀਆਂ ਜਾ ਰਹੀਆਂ ਸੀ, ਉਹਨਾਂ ਨੂੰ ਵੀ ਹਟਾਇਆ ਗਿਆ। ਇਸ ਮੌਕੇ ਨਗਰ ਕੌਂਸਲ ਦੇ EO ਤੇ ਨਾਲ MLA ਅਨਮੋਲ ਗਗਨ ਮਾਨ ਮੌਕੇ ਤੇ ਮੌਜੂਦ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ JCB machine ਦੇ ਨਾਲ ਨਵੇਂ ਬਣੇ ਘਰ ਨੂੰ ਤੋੜਿਆ ਜਾ ਰਿਹਾ ਹੈ। ਇਹ ਕਾਰਵਾਈ ਨਵੇਂ ਬਣ ਰਹੇ STP plot ਦੇ ਨਜ਼ਦੀਕ ਕੁਝ ਲੋਕਾਂ ਵੱਲੋਂ ਕਲੋਨੀ ਕੱਟੀ ਜਾ ਰਹੀ ਸੀ, ਦੱਸਿਆ ਜਾ ਰਿਹਾ ਕਿ ਉਸ ਦੇ ਉੱਤੇ ਵੱਡੀ ਕਾਰਵਾਈ ਕੀਤੀ ਹੈ। ਲਾਈਵ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਇਸ ਮੌਕੇ MLA ਅਨਮੋਲ ਗਗਨ ਮਾਨ ਨੇ ਇਹ ਵੀ ਗੱਲ ਆਖੀ ਹੈ ਕਿ ਨਵਾਂ ਗਰਾਉਂ ਇੱਕ ਉਹ ਵੱਡਾ ਕਸਬਾ ਹੈ ਜਿਸ ਦੀ ਆਬਾਦੀ 2 ਲੱਖ ਦੇ ਕਰੀਬ ਹੈ। ਜ਼ਿਆਦਾਤਰ ਲੋਕ ਬਾਹਰੋਂ ਆਣ ਕੇ ਇਸ ਜਗ੍ਹਾ ਉੱਤੇ ਰਹਿੰਦੇ ਨੇ ਤੇ ਕਈ ਬਿਲਡਰ ਜਾਂ ਫਿਰ ਧਨਾਢ ਬੰਦੇ ਉਹਨਾਂ ਭੋਲੇ ਭਾਲੇ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਜਾਂ ਫਿਰ ਸ਼ਾਮਲਾਤ ਜ਼ਮੀਨਾਂ ਦੇ ਉੱਤੇ, ਨਗਰ ਕੌਂਸਲ ਜ਼ਮੀਨਾਂ ਦੇ ਉੱਤੇ ਪਲਾਟ ਵੇਚ ਦਿੰਦੇ ਨੇ, ਜਿਸ ਤੋਂ ਬਾਅਦ ਜਾ ਕੇ ਉਹ ਭੋਲੇ ਭਾਲੇ ਲੋਕ ਠੱਗੇ ਜਾਂਦੇ ਨੇ। ਪਰ ਹੁਣ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਤਰੀਕੇ ਦਾ ਕੁਝ ਵੀ ਨਹੀਂ ਹੋਣ ਦੇਵਾਂਗੇ, ਕਿਉਂਕਿ ਸਰਕਾਰ ਸਾਡੀ ਲਗਾਤਾਰ ਵੱਡੀ ਕਾਰਵਾਈ ਕਰ ਰਹੀ ਹੈ। ਤੇ ਦੂਜੇ ਪਾਸੇ MLA ਅਨਮੋਲ ਮਾਨ ਨੇ ਇਹ ਵੀ ਗੱਲ ਆਖੀ ਹੈ ਕਿ ਨਵਾਂ ਗਰਾਉਂ ਦੇ ਵਿੱਚ ਹੁਣ ਤੱਕ ਜਗ੍ਹਾ ਘੱਟ ਹੋਣ ਕਾਰਨ ਨਾ ਕੋਈ ਹਸਪਤਾਲ ਬਣ ਸਕਿਆ, ਨਾ ਕੋਈ ਫਾਇਰ ਬ੍ਰਿਗੇਡ ਦੇ ਗੱਡੀਆਂ ਵਾਸਤੇ ਕੋਈ ਸਟੇਸ਼ਨ ਬਣ ਸਕਿਆ। ਇੱਥੋਂ ਤੱਕ ਕਿ ਨਵਾਂ ਗਰਾਉਂ ਦੇ ਵਿੱਚ ਕੋਈ ਜਗ੍ਹਾ ਖਾਲੀ ਨਹੀਂ ਜਿਸ ਜਗ੍ਹਾ ਉੱਤੇ ਨਗਰ ਕੌਂਸਲ ਪਾਰਕ ਵੀ ਬਣਾ ਸਕੇ। ਤਾਂ ਲਗਾਤਾਰ ਚਾਰੇ ਪਾਸੇ ਤੋਂ ਨਵਾਂ ਗਰਾਉਂ ਉਸਾਰੀਆਂ ਦੇ ਨਾਲ ਘਿਰ ਚੁੱਕਾ ਹੈ। ਤਾਂ MLA ਅਨਮੋਲ ਗਗਨ ਮਾਨ ਨੇ ਸਖਤ ਹਦਾਇਤਾਂ ਨਗਰ ਕੌਂਸਲ ਦੇ EO ਨੂੰ ਵੀ ਦਿੱਤੀਆਂ ਨੇ ਕਿ ਕੋਈ ਬੰਦਾ ਹੋਵੇ ਜੋ ਨਗਰ ਕੌਂਸਲ ਦੀ ਜਗ੍ਹਾ ਜਾਂ ਸ਼ਾਮਲਾਤ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ਾ ਕਰਦਾ ਤਾਂ ਉਸ ਦੀ ਨਜਾਇਜ਼ ਕਬਜ਼ੇ ਨੂੰ ਢਾਹ ਢੇਰੀ ਕਰ ਦਿੱਤਾ ਜਾਵੇ। ਇਸ ਤਰੀਕੇ ਦੇ ਹੁਕਮ MLA ਅਨਮੋਲ ਗਗਨ ਮਾਨ ਨੇ ਦਿੱਤੇ ਨੇ। ਤਾਂ ਉਹਨਾਂ ਵੱਲ ਦੱਸਿਆ ਗਿਆ ਕਿ ਹੁਣ ਮੇਰੀ ਅੱਖ ਨਵਾਂ ਗਰਾਉਂ ਵਾਲੇ ਪਾਸੇ ਹੀ ਹੈ, ਕਿਉਂਕਿ ਪਿਛਲੇ ਦਿਨੀਂ ਕੁਰਾਲੀ ਦੇ ਵਿੱਚ ਵੱਡੀ ਕਾਰਵਾਈਆਂ ਕੀਤੀਆਂ ਸੀ। ਕੁਰਾਲੀ ਦੇ ਵਿੱਚ ਕਈ ਦੁਕਾਨਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਸੀ ਜੋ ਕਿ ਨਜਾਇਜ਼ ਤੌਰ ਤੇ ਬਣ ਰਹੀਆਂ ਸੀ, ਤੇ ਹੁਣ ਨਵਾਂ ਗਰਾਉਂ ਦੇ ਵੱਲ ਨੂੰ JCB machine ਦਾ ਮੂੰਹ ਮੋੜ ਲਿਆ MLA ਅਨਮੋਲ ਗਗਨ ਮਾਨ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਖਬਰ ਪਹੁੰਚ ਸਕੇ। ਤੇ ਨਾਲ ਦੀ ਨਾਲ ਇੱਕ ਹੋਰ ਹਦਾਇਤ ਜਿਹੜੀ MLA ਅਨਮੋਲ ਗਗਨ ਮਾਨ ਨੇ ਨਗਰ ਕੌਂਸਲ ਦੇ EO ਨੂੰ ਦਿੱਤੀ ਹੈ ਕਿ ਜਿੱਥੇ ਵੀ ਨਗਰ ਕੌਂਸਲ ਦੀ ਜਗ੍ਹਾ ਖਾਲੀ ਹੈ ਜਾਂ ਫਿਰ ਕੋਈ ਸ਼ਾਮਲਾਤ ਜਗ੍ਹਾ ਹੈ, ਉਸ ਜਗ੍ਹਾ ਉੱਤੇ ਫਲੈਕਸ ਬੋਰਡ ਲਗਾ ਦਿੱਤੇ ਜਾਣ ਕਿ ਇਹ ਜਗ੍ਹਾ ਵਿਕਾਊ ਨਹੀਂ ਹੈ, ਨਗਰ ਕੌਂਸਲ ਦੀ ਜਗ੍ਹਾ ਹੈ ਜਾਂ ਫਿਰ ਇਹ ਸਰਕਾਰੀ ਜਗ੍ਹਾ ਹੈ। ਇਸ ਤਰੀਕੇ ਦੀਆਂ ਹਦਾਇਤਾਂ ਦਿੱਤੀਆਂ ਨੇ ਤਾਂ ਕਿ ਭੋਲੇ ਭਾਲੇ ਲੋਕ ਉਸ ਜ਼ਮੀਨ ਦੇ ਨਾਲ ਠੱਗੇ ਨਾ ਜਾਣ, ਕਿ ਕੋਈ ਪ੍ਰਾਪਰਟੀ ਡੀਲਰ ਜਾਂ ਫਿਰ ਕਈ ਧਨਾਢ ਬੰਦੇ ਲਗਾਤਾਰ ਇਸ ਤਰੀਕੇ ਦੀ ਜ਼ਮੀਨਾਂ ਖਾਲੀ ਪਏ ਵੇਖਦੇ ਨੇ, ਉਹਨਾਂ ਦੇ ਉੱਤੇ ਕਬਜ਼ਾ ਕਰਕੇ ਅੱਗੇ ਵੇਚ ਦਿੰਦੇ ਨੇ, ਜਿਸ ਤੋਂ ਬਾਅਦ ਜਾ ਕੇ ਭੋਲੇ ਭਾਲੇ ਲੋਕਾਂ ਦੇ ਉੱਤੇ ਫਿਰ ਕਾਰਵਾਈ ਪ੍ਰਸ਼ਾਸਨ ਨੂੰ ਕਰਨੀ ਪੈਂਦੀ ਹੈ। ਤਾਂ ਇਸੇ ਮੌਕੇ MLA ਅਨਮੋਲ ਮਾਨ ਨੇ ਹੋਰ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਇਹ 7 ਏਕੜ ਵਿੱਚ ਜਿਹੜੀ ਗੈਰ ਕਾਨੂੰਨੀ ਕਲੋਨੀ ਕੱਟੀ ਜਾ ਰਹੀ ਹੈ, ਨਾਡਾ ਦੀ ਲੋਕੇਸ਼ਨ ਤੇ?
ਇਹ ਨਾਡਾ ਪਿੰਡ ਦੀ ਰੈਵਨਿਊ, ਨਾਡਾ ਪਿੰਡ ਦਾ ਰੈਵਨਿਊ ਵੱਲੋਂ ਉਹਨਾਂ ਦਾ।
ਅੱਛਾ ਜੀ।
ਉਹ ਮੈਮ ਜਿਹੜੀ ਉਹ 1200 ਕਨਾਲ ਜਿਹੜੀ ਵੱਖਰੀ ਹੈਗੀ ਇੱਕ।
ਉਹ ਵੱਖਰੀ ਹੈ।
ਕਾਲੋਂ ਨਾਲ, ਹਾਂ, ਉਹ ਪਿੱਛੇ ਤੱਕ ਚਲੀ ਜਾਂਦੀ ਉਹ।
ਜੇ ਇਹਦੀ ਮਿਣਤੀ ਕਰਵਾਈਏ ਤੇ ਸ਼ਾਮਲਾਟ ਨਿਕਲਣੀ ਹੈ। ਕੋਈ ਨਾ ਕੋਈ ਜਿਹੜੀ ਇਹ ਜਿੰਨੀਆਂ ਕਲੋਨੀ ਕੱਟ ਰਹੇ ਨੇ ਨਯਾ ਗਾਉਂ ਚ, ਸਾਰੀ ਇਲੀਗਲ ਹੈ।
ਸਾਰੀ ਇਲੀਗਲ ਹੈ ਮੈਮ।
ਕਿੰਨਾ ਟਾਈਮ ਹੋ ਗਿਆ ਇਹ ਕੰਮ ਸ਼ੁਰੂ ਹੋਏ ਨੂੰ?
ਮੈਮ, ਇਹ 2 ਮਹੀਨੇ ਹੋ ਗਏ ਕੰਮ ਸ਼ੁਰੂ ਹੋਏ ਨੂੰ। ਫਿਰ ਤੁਹਾਡੇ ਕੋਲ ਵੀ ਸ਼ਿਕਾਇਤਾਂ ਆਈਆਂ, ਫਿਰ ਅਸੀਂ ਬੰਦ ਕਰਵਾਤਾ ਸੀਗਾ। ਹੁਣ ਐਟ ਪ੍ਰੈਜ਼ੈਂਟ ਬੰਦ ਆ, ਲੇਕਿਨ ਇਹ ਸਟਰਕਚਰ ਅਸੀਂ ਤੋੜਨੇ ਸੀਗੇ, ਪਰ ਤੁਹਾਡੀ ਵਿਜ਼ਿਟ ਹਾਂਜੀ।
7 ਕਿੱਲਿਆਂ 'ਚ? 7 ਕਿੱਲਿਆਂ ਦੇ ਵਿੱਚ ਦੇਖ ਲਓ ਵੀ ਜਿੱਥੇ ਜੀ ਕਰਦਾ ਉੱਥੇ ਹੀ ਕਾਲੋਨੀਜ਼ ਇਹ ਕੱਟਣੀਆਂ।
ਜੀ। ਰਸਤਾ ਹੈ ਨਹੀਂ।
ਆ ਲੋਕਲ ਲੋਕ ਖੜੇ ਆ, ਫਿਰ ਤੁਹਾਨੂੰ ਇਹ ਵੇਚਣੀ ਆ। ਫਿਰ ਤੁਸੀਂ ਆ ਨਦੀਓਂ ਪਾਰ ਅਸੀਂ ਇੱਥੋਂ ਕਿੱਥੇ ਸੀਵਰੇਜ ਲੈ ਆਉਣਾ ਹੈ, ਇੱਥੇ ਸੜਕਾਂ ਬਣਾਉਣੀਆਂ, ਫਿਰ ਸਰਕਾਰ ਦੇ ਗਲ ਪੈ ਜਾਂਦਾ।
ਸਾਰਾ ਕੁਝ ਮੈਮ।
ਸਾਰਾ ਨਯਾ ਗਾਉਂ ਇਸ ਤਰੀਕੇ ਕੁਝ ਬੰਦਿਆਂ ਦੇ ਦੁਆਰਾ, ਬਿਲਡਰਾਂ ਦੇ ਦੁਆਰਾ, ਬਲਕਿ ਕੁਝ MCs ਦੀ ਵੀ ਇਹਦੇ ਚ ਇਨਵੋਲਵਮੈਂਟ ਹੈ।
ਜੀ।
ਭੋਲੇ ਭਾਲੇ ਲੋਕਾਂ ਨੂੰ ਉਹ ਵੇਚ ਦੇਣੀ ਆ, ਮੁੜ ਕੇ ਉਹਨਾਂ ਨੇ ਸਹੂਲਤਾਵਾਂ ਨੂੰ ਤਰਸੀ ਜਾਣਾ। EO ਸਾਹਿਬ, ਇੱਥੇ ਨਾ ਦੇਖੋ, ਜੋ ਹੁਣ ਪਹਿਲਾਂ ਹੋ ਗਿਆ, ਜਿੱਥੇ ਲੋਕ ਰਹਿੰਦੇ ਉੱਥੇ ਤਾਂ ਆਪਾਂ ਕੀ ਕਰ ਸਕਦੇ ਹਾਂ? ਜਿਹੜੀ ਵੀ ਕੋਈ ਮੈਂ ਕਲੀਅਰ ਕੱਟ ਨਯਾ ਗਾਉਂ ਦੇ ਵਿੱਚ ਜਿਨ੍ਹਾਂ ਨੇ 2 ਨੰਬਰ ਦੇ ਧੰਦੇ ਐ ਤੋਰੇ ਹੋਏ ਆ, ਜਿਵੇਂ ਇੱਥੇ ਪੰਜਾਬ ਦੀ ਜ਼ਮੀਨ ਹੀ ਨਹੀਂ ਹੁੰਦੀ ਜਾਂ ਪੰਜਾਬ ਸਰਕਾਰ ਨਹੀਂ ਹੁੰਦੀ।
ਜੀ।
ਆਹ 7 ਕਿੱਲਿਆਂ ਦੀ ਜ਼ਮੀਨ ਦਾ ਭਾਅ ਦੇਖੋ।
ਬਿਲਕੁਲ।
ਇੱਥੇ ਅਸੀਂ ਕੋਈ ਇਹਦੀ ਮਿਣਤੀ ਕਰਾਓ, ਇਹ ਸ਼ਾਮਲਾਟ ਹੀ ਹੈ।
ਬਿਲਕੁਲ।
ਤੇ ਉੱਪਰੋਂ ਇਹਨਾਂ ਨੇ ਇਹਦਾ ਕੋਈ ਨਕਸ਼ਾ ਪਾਸ ਕਰਾਇਆ?
ਨਾ ਜੀ, ਕੋਈ।
ਕੁਛ ਨਹੀਂ ਕਰਾਇਆ ਨਾ।
ਕਲੋਨੀ ਵੀ ਨਹੀਂ ਪਾਸ ਕਰਾਈ।
ਕਲੋਨੀ ਨਹੀਂ ਪਾਸ ਕਰਾਈ, ਕੋਈ ਨਕਸ਼ਾ ਨਹੀਂ ਕਰਾਇਆ। ਇੱਥੇ ਕੋਈ ਸਕੂਲ ਬਣੇ, ਇੱਥੇ ਕੋਈ ਹਸਪਤਾਲ ਬਣਾਈਏ।
ਪਾਸ ਤਾਂ ਦੂਰ ਦੀ ਗੱਲ ਹੈ, ਅਪਲਾਈ
ਅਪਲਾਈ ਵੀ ਨਹੀਂ ਕੀਤੀ ਹੈ। ਅਪਲਾਈ ਪਤਾ ਹੀ ਹੈ ਤਾਂ ਨਹੀਂ ਕਰਦੇ ਵੀ ਪਾਸ ਨਹੀਂ ਹੋਣੀ। ਫਿਰ ਲੋਕ ਮੁੜ ਕੇ ਲੈ ਲੈਂਦੇ ਨੇ, ਪਤਾ ਨਹੀਂ ਲੱਗਦਾ। ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਮੂਰਖ ਬਣਾਉਣਾ, ਇਹਨਾਂ ਨੇ ਧੰਦਾ ਤੋਰਿਆ ਹੋਇਆ। JCB ਵਾਲਾ ਕੰਮ ਸ਼ੁਰੂ ਕਰੋ ਜੀ।
ਜੀ ਮੈਮ।
ਇਹ ਸਾਰੀ ਦੀ ਸਾਰੀ ਸਾਫ਼ ਕਰ ਦਿਓ 7 ਏਕੜਾਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਜਿੰਨਾ ਵਗਲਿਆ ਹੋਇਆ।
ਜੀ ਮੈਮ।
ਤੇ ਇੱਥੇ ਨੋ ਕੰਸਟਰਕਸ਼ਨ ਦਾ ਬੋਰਡ ਲਗਾ ਦਿਓ।
ਜੀ।
ਤੇ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ।
ਜੀ ਮੈਮ।
ਆ ਇਦੂੰ ਵੱਡੀ ਕਾਰਵਾਈ ਤਾਂ ਆਪਾਂ ਕੀ ਕਰਨੀ ਹੈ?
ਬਿਲਕੁਲ ਮੈਮ।
ਨੈਕਸਸ ਆ ਜਿਹੜਾ ਇਹ ਪੁਰਾਣਾ ਹੈ ਤੇ ਬਹੁਤ ਵੱਡਾ ਹੈ। ਕੋਈ ਵੀ ਬੰਦਾ ਨਿਆ ਗਾਉਂ ਦੇ ਵਿੱਚ ਇਹ ਧੰਦਾ ਤੋਰਨ ਦੀ ਨਾ ਸੋਚੇ। ਆ JCB ਚੱਲੂ। ਇਹ 7 ਏਕੜ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਕੋਈ ਕੰਧ ਆ, ਕੋਈ ਪਲਾਟ ਹੈ, ਕੋਈ ਕਮਰਾ ਬਣਾਇਆ ਹੈ, ਤੇ ਇਹ ਤੋਂ ਬਾਅਦ ਆ JCB ਹੁਣ ਇੱਥੇ।